ਮੈਂ ਸੂਰਜ ਸੜਦਾ ਖੌਲਦਾ ਦੇਵਾਂ ਜੱਗ ਨੂੰ ਲੋ ਤੇ ਤਾ। ਮੇਰੀ ਜ਼ੀਵੀਂ ਤੇ ਮੇਰੇ ਚੰਨ ਨੇ ਦਿੱਤਾ ਮੈਨੂੰ ਮਨੋਂ ਭੁਲਾ। Chhevan Dariya, afzal ahsan randhawa. ਚੜ੍ਹਦੇ, ਲਹਿੰਦੇ ਤੇ ਬਾਹਰਲੇ ਪੰਜਾਬ ਲਈ। ਕੋਈ ਉਲੀਕੀਏ ਦਰਦ ਫਰਾਕ ਦਾ, ਕੋਈ ਲਿਖੀਏ ਉਹਦੀ ਗੱਲ। ਇਸ ਮਾਰੂ ਸ਼ਹਿਰ ਦੇ ਸ਼ੋਰ ਵਿੱਚ ਕਿਤੇ ਖੜਕਣ ਚੁੱਪ ਦੇ ਟੱਲ। ਕੋਈ ਵਿਸਰੀ ਹੋਏ ਵਾਰਤਾ, ਕੋਈ ਦੁੱਖ ਦਾ ਦਰਦ ਬਿਆਨ। ਕੋਈ ਦੋ ਇੱਕ ਬਾਤਾਂ ਉਸ ਦੀਆਂ ਜਿਹਦਾ ਹਾਣੀ ਹੈ ਅਸਮਾਨ। ਜਿਸ ਕਾਲੇ ਲੀੜੇ ਦੇ ਕੇ ਲਏ ਚਿੱਟੇ ਮੇਰੇ ਵਟਾ, ਜਿਸ ਆਪਣੇ ਰੰਗ 'ਚ ਰੰਗ ਕੇ ਮੈਨੂੰ ਮੈਂ ਤੋਂ ਲਿਆ ਛੁਡਾ। ਜਿਸ ਹੰਝੂਆਂ ਵਿੱਚ ਨਵ੍ਹਾਲ ਕੇ ਮੈਨੂੰ ਮਲ ਮਲ ਕੀਤਾ ਪਾਕ, ਫਿਰ ਸੀਨੇ ਲਾ ਕੇ ਕਰ ਦਿੱਤਾ ਮੇਰੇ ਲੋਹੇ ਨੂੰ ਉਸ ਖਾਕ। ਜਿਹਦਾ ਚਿਹਰਾ ਧਰਤੀ ਬੈਠ ਦੀ, ਜਿਹਦੀ ਅੱਖ ਦਰਿਆ ਦਾ ਵਹਿਣ, ਜਿਹਦਾ ਜੁੱਸਾ ਬਾਗ ਬਹਿਸ਼ਤ ਦਾ, ਜਿੱਥੇ ਰੰਗ ਰੰਗਾਂ ਸੰਗ ਖਹਿਣ। ਜਿਹਦੇ ਵਾਲ ਘਟਾਵਾਂ ਭਾਦਰੋਂ, ਜਿਹਦੀ ਚਾਲ ਪੁਰੇ ਦੀ ਵਾ, ਜਿਹਦਾ ਕੱਦ ਕੱਦੀ ਦਾ ਪਾਪਲਰ, ਜਿਹਦਾ ਸੇਕ ਜੇਠ ਦਾ ਤਾ। ਸਾਵਾਂ ਨਾਲ ਸਾਹ ਵਟਾ ਲਏ, ਇੰਜ ਮੇਰਾ ਉਹਦਾ ਸੀਰ। ਫਿਰ ਖਾਨਿਆਂ ਵਿੱਚ ਉਸ ਵੰਡਿਆ ਮੈਨੂੰ ਕਰਕੇ ਲੀਰੋ ਲੀਰ। ਇੱਕ ਖਾਨਾ ਉਹਦਾ ਆਪਣਾ, ਜਿਸ ਵਿੱਚ ਉਹ ਮੇਰਾ ਰੱਬ। ਮੈਂ ਕੁਝ ਵੀ ਨਹੀਂ, ਸਭ ਉਹ ਹੈ, ਮੈਂ ਵਿੱਚ ਸਭ ਉਹਦੀ ਛੱਬ। ਇੱਕ ਖਾਨਾ ਮੁਝ ਗਰੀਬ ਦਾ, ਜਿਹਦਾ ਮਾਲਕ ਵੀ ਉਹ ਆਪ। ਮੇਰਾ ਗਾਉਣ, ਰੋਵਣ, ਚੁੱਪ ਰਵਣ, ਸਭ ਉਹਦੇ ਨਾਂ ਦਾ ਜਾਪ। ਇੱਕ ਖਾਨਾ ਵਸਲ ਜਲਾਲ ਦਾ, ਦਈਏ ਜੱਫੀ ਪਾ ਕੇ ਲੂ। ਫੇਰ ਪਰਾਂ ਹਟਾ ਕੇ ਪਾ ਦਈਏ ਮੈਂ ਨੂੰ ਬੰਨ੍ਹ ਕੇ ਅੰਨ੍ਹੇ ਖੂਹ। ਅੱਖ ਝਾਲ ਨਾ ਝੱਲੇ ਉਸ ਦੀ, ਉਹ ਰੰਗਾਂ ਦਾ ਦਰਿਆ। ਉਹਦਾ ਸਾੜ ਕਿਤੇ ਵੱਧ ਅੱਗ ਤੋਂ, ਦਏ ਪੱਥਰ ਵੀ ਪਗਰਾ।
ਨੇੜੇ ਹੋਵਾਂ ਤੇ ਸਾੜਦਾ, ਰਵਾਂ ਦੂਰ ਤੇ ਜਾਵਾਂ ਮੁੱਕ। ਜਿੱਦਾਂ ਪਾਣੀ ਧੁੱਪ ਹਵਾ ਬਾਝ ਜਾਏ ਨਵਾਂ ਕਰੋਟਾ ਸੁੱਕ। ਮੇਰੀ ਟੁੱਟੀ ਉਮਰ ਵਧਾਉਣ ਲਈ ਮੈਨੂੰ ਆਪ ਨੂੰ ਰੱਖਦਾ ਦੂਰ। ਫੇਰ ਮੇਰੇ ਟਾਹਣ ਤੇ ਲਾਵੰਦਾ ਉਹ ਮਿਲਣ ਦੀ ਆਸ ਦਾ ਬੂਰ। ਫੇਰ ਟੋਕਦੇ ਨੂੰ ਆ ਬੋੜਦਾ, ਦੇ ਚੁੰਮ ਕੇ ਫੇਰ ਜਵਾ। ਇੱਕ ਪਲ ਲਈ ਵਸਲ ਜਲਾਲ ਦੀ ਉਹ ਭੱਠੀ ਦੇਂਦਾ ਤਾ। ਮਗਰੋਂ ਫੇਰ ਉਹੀ ਦੂਰੀਆਂ, ਮਗਰੋਂ ਫੇਰ ਉਹੀ ਨੀਰ। ਮਗਰੋਂ ਫੇਰ ਸੁਆਹ ਸਰੀਰ ਦੀ ਦਾ ਉਹੀ ਅੰਤ ਅਖੀਰ। ਇੱਕ ਖਾਨਾ ਹਿਜਰ ਫਰਾਕ ਦਾ ਕੋਈ ਹਾਵੀਆ ਮੇਰੀ ਥਾਰ। ਦਿਨ ਰਾਤੀਂ ਸੜਨਾ ਚੀਕਣਾ, ਨਾ ਸੁਣਨੀ ਆਪਣੀ ਹੀ ਟਾਰ। ਪਹਿਲੋਂ ਬਾਲ ਕੇ ਆਪੇ ਸੇਕਣੀ, ਹੋਣਾ ਭਖ ਕੇ ਲਾਲ ਅਖੀਰ। ਫਿਰ ਹੰਝੂ ਹੜ੍ਹ ਚੜ੍ਹਾ ਕੇ ਥੋੜ੍ਹਾ ਠਾਰਨਾ ਕੁਝ ਸਰੀਰ। ਮੈਂ ਔੜੀ ਰੋਈ ਪਿਆਸੜੀ, ਮੇਰਾ ਬੱਦਲ ਕਿਹੜੇ ਦਾ। ਕਦ ਆ ਕੇ ਵਰ ਵਰਾ ਕੇ ਮੇਰਾ ਠੰਡਾ ਕਰਸੀ ਤਾ। ਮੈਂ ਪੈਲੀ ਪੱਕੀ ਕਣਕ ਦੀ ਜਿਹਨੂੰ ਮਾਲਕ ਭੁੱਲ ਗਿਆ। ਕੁਝ ਲੋਕੀਂ ਲਪਰ ਕੇ ਲੈ ਗਏ, ਕੁਝ ਮਿੱਟੀ ਰੁਲ ਗਿਆ। ਮੈਂ ਡਿੱਗਿਆ ਸਿੱਟਾ ਵਿੱਚ ਜਿਹਨੂੰ ਕਿਸੇ ਨਾ ਚੁੱਕਿਆ ਆ। ਜਿਹਨੂੰ ਖੁਰਾਂ ਦੇ ਹੇਠ ਮਧੋਲਿਆ, ਔੜਕ ਪਸ਼ੂਆਂ ਨੇ ਚਾ। ਮੈਂ ਕਿੱਲਾ ਮੁਸ਼ਕਣ ਨਿਸਰੀ ਜਿਹਨੂੰ ਔੜ ਨੇ ਦਿੱਤਾ ਸਾੜ। ਜਿਹਦਾ ਪਾਣੀ ਨਾ ਜਿਹਨੂੰ ਬੋੜਿਆ, ਜਿਹੜਾ ਲਿਖਿਆ ਗਿਆ ਉਜਾੜ। ਮੈਂ ਸੂਰਜ ਸੜਦਾ ਖੌਲਦਾ, ਦੇਵਾਂ ਜੱਗ ਨੂੰ ਲੋ ਤੇ ਤਾ। ਮੇਰੀ ਜ਼ੀਵੀਂ ਤੇ ਮੇਰੇ ਚੰਨ ਨੇ ਦਿੱਤਾ ਮੈਨੂੰ ਮਨੋਂ ਭੁਲਾ। ਇਸ ਹਿਜਰ ਫਰਾਕ ਨੇ ਸਾੜਨਾ ਔੜਕ ਮੈਨੂੰ ਵੀ ਚਾ। ਪਰ ਛੇਕੜ ਤੇ ਮੁਕਾਵਸੀ ਇਹ ਹਿਜਰ ਉਹਨੂੰ ਵੀ ਜਾ। ਇੱਕ ਖਾਨਾ ਭੁੱਖ ਦੇ ਰੁੱਖ ਦਾ ਜਿਹਨੂੰ ਰੱਜਿਆ ਜਾਣੇ ਇੰਜ। ਗੁੱਡੀ ਗੁੱਡੇ ਦੀ ਪੀਂਘ ਨੂੰ ਕੋਈ ਅੰਨ੍ਹਾ ਵੇਖੇ ਜਿੰਜ। ਭੁੱਖਾ ਢਿੱਡ ਬਾਗੀ ਢਿੱਡ ਹੈ, ਇਹ ਕੁਦਰਤ ਦਾ ਕਾਨੂੰਨ। ਹਰ ਭੁੱਖੇ ਢਿੱਡ ਦਾ ਧਰਤ ਤੇ ਇੱਕੋ ਨੰਬਰ ਦਾ ਖੂਨ।
ਇਹ ਭੁੱਖ ਅੱਲਾ ਦੀ ਦੇਣ ਹੈ, ਇਹ ਭੁੱਖ ਅੱਲਾ ਦੀ ਵੰਡ। ਉਹ ਜਿਹਨੂੰ ਚਾਹਵੇ ਜ਼ਹਿਰ ਦੇ, ਉਹ ਜਿਹਨੂੰ ਚਾਹਵੇ ਖੰਡ। ਸਭ ਠੀਕ ਨੇ ਤਿਫਲ ਤਸੱਲੀਆਂ, ਇਹ ਹਉ ਸਿਆਣੀ ਬਾਤ। ਪਰ ਰੱਬ ਦੇ ਘਰ ਬਰਾਬਰੀ ਨਹੀਂ ਵੇਂਹਦਾ ਰੰਗ ਤੇ ਜ਼ਾਤ। ਭੁੱਖ ਸੁੰਨਤ ਜੇ ਰਸੂਲ ਦੀ, ਵੰਡ ਰਲ ਖਾਓ ਆਪ ਦਾ ਹੁਕਮ। ਕੋਈ ਭੁੱਖਾ ਨੰਗਾ ਨਾ ਰਹੇ, ਸਭ ਰਲ ਪਾਓ ਆਪ ਦਾ ਹੁਕਮ। ਇਹ ਹੁਕਮ ਵੀ ਪਾਕ ਰਸੂਲ ਦਾ, ਉਹ ਖਾਣਾ ਮਨ੍ਹਾ ਅਖੀਰ। ਜੇ ਕੋਈ ਗਵਾਂਢੀ ਕਿਸੇ ਦਾ ਹੈ ਭੁੱਖ ਦਾ ਕਿਤੇ ਅਸੀਰ। ਰੱਬ ਇਹ ਕਿਤੇ ਨਹੀਂ ਆਖਿਆ ਬੰਦਾ ਬੰਦੇ ਨੂੰ ਖਾਏ। ਜੋ ਰੱਜਿਆ ਵੰਡੇ ਭੁੱਖ ਪਿਆ ਤੇ ਦੁਨੀਆ ਮਾਰ ਮੁਕਾਏ। ਕਦ ਭੁੱਖ ਹੈ ਰੂਹ ਸਰੀਰ ਦੀ, ਕਦ ਭੁੱਖ ਹੈ ਅੱਖ ਦਾ ਨੂਰ। ਕਦ ਭੁੱਖ ਕੋਈ ਰਾਗ ਹੈ ਗਾਉਣ ਦਾ, ਕਦ ਭੁੱਖ ਹੈ ਸੁਣਨ ਸਰੂਰ। ਭੁੱਖ ਡਾਢੀ ਜ਼ਾਲਮ ਚੀਜ਼ ਹੈ, ਭੁੱਖ ਵੱਡੀ ਜਿਹੀ ਉਜਾੜ। ਭੁੱਖ ਐਸੀ ਜ਼ਾਲਮ ਅੱਗ ਹੈ ਜੋ ਤਨ ਮਨ ਦੇਵੇ ਸਾੜ। ਕਿਤੇ ਭੁੱਖ ਨਚਾਵੇ ਸੋਹਣੀਆਂ, ਕਿਤੇ ਵੇਚੇ ਵਿੱਚ ਬਾਜ਼ਾਰ। ਕਿਤੇ ਭੁੱਖ ਵਕਾਵੰਦੀ ਬਚੜੇ ਕੋਈ ਫੁੱਲਾਂ ਦੇ ਗੁਲਜ਼ਾਰ। ਕਿਤੇ ਭੁੱਖ ਵਕਾਏ ਰੱਬ ਨੂੰ, ਕਿਤੇ ਭੁੱਖ ਵੇਚੇ ਈਮਾਨ। ਕਿਤੇ ਭੁੱਖ ਵੇਚੇ ਭਿੱਖ ਮੰਗ ਨੂੰ, ਇੱਕ ਰੋਟੀ ਤੋਂ ਇੱਕ ਜਾਨ। ਕਿਤੇ ਭੁੱਖ ਨੇ ਲੋਕ ਮੁਕਾ ਦਿੱਤੇ, ਕਿਤੇ ਕਹਿਤ ਨੇ ਦਿੱਤੇ ਮਾਰ। ਕਿਤੇ ਛੋਟੇ ਮੁਲਕ ਦੀ ਹੋਂਦ ਦਾ ਕੀਤਾ ਵੱਡੇ ਮੁਲਕ ਸ਼ਿਕਾਰ। ਕਿਤੇ ਭੁੱਖਾਂ ਮਾਰ ਮੁਕਾਉਂਦੀਆਂ, ਕਿਤੇ ਭੁੱਖਾਂ ਕਰਦੀਆਂ ਝੰਡ। ਕਿਤੇ ਰਜਿਆਂ ਮੁਲਕਾਂ ਪਾੜ ਕੇ ਕਰ ਲਈ ਭੁੱਖਿਆਂ ਦੀ ਵੰਡ। ਹਰ ਭੁੱਖਾ ਢਿੱਡ ਮੇਰਾ ਯਾਰ ਹੈ, ਹਰ ਭੁੱਖਾ ਢਿੱਡ ਮੇਰਾ ਸੀਰ। ਸਭ ਭੁੱਖੇ ਮੇਰੀ ਬਰਾਦਰੀ, ਸਭ ਭੁੱਖੇ ਮੇਰੇ ਵੀਰ। ਅਸਾਂ ਪਕੜ ਕੇ ਅੰਤ ਕਰਾਉਣਾ ਇਹ ਉੱਚਾ ਨੀਵਾਂ ਜੱਗ। ਅਸਾਂ ਛੇਕੜ ਖੋਹ ਲੈ ਬੰਨ੍ਹਣੀ ਹਰ ਨੰਗੇ ਸਿਰ ਤੇ ਪੱਗ। ਜੇ ਭੁੱਖੇ ਹੋਣ ਤੇ ਸਭ ਹੋਣ, ਜੇ ਰੱਜੇ ਹੋਣ ਤੇ ਸਭ। ਜੇ ਨੰਗੇ ਹੋਣ ਤੇ ਸਭ ਹੋਣ, ਜੇ ਕੱਜੇ ਹੋਣ ਤੇ ਸਭ।
ਇੱਕ ਖਾਨਾ ਮੇਰੀ ਧਰਤ ਦਾ, ਜੋ ਧਰਤੀ ਮੇਰੀ ਮਾਂ, ਜੋ ਧਰਤੀ ਜੰਮਣ ਭੋਇ ਹੈ, ਜੋ ਧਰਤੀ ਮਰਨ ਦੀ ਥਾਂ। ਜੋ ਧਰਤੀ ਮੇਰਾ ਮਾਣ ਹੈ, ਜੋ ਧਰਤੀ ਮੇਰੀ ਸ਼ਾਨ, ਜੋ ਧਰਤੀ ਮੇਰਾ ਨਾਂ ਹੈ, ਜੋ ਧਰਤੀ ਮੇਰੀ ਜਾਨ। ਜੋ ਧਰਤੀ ਮੇਰਾ ਬਾਪ ਹੈ, ਜੋ ਧਰਤੀ ਮੇਰੀ ਭੈਣ, ਜੋ ਧਰਤੀ ਮੇਰਾ ਵੀਰ ਹੈ, ਜੋ ਧਰਤੀ ਮੇਰੀ ਸੈਣ। ਜੋ ਧਰਤੀ ਮੇਰੀ ਰੂਹ ਹੈ, ਜੋ ਧਰਤੀ ਮੇਰਾ ਸਰੀਰ, ਜੋ ਧਰਤੀ ਮੇਰਾ ਸਾਹ, ਜੋ ਮੇਰੀ ਅੱਖ ਦਾ ਨੂਰ ਤੇ ਨੀਰ। ਜੋ ਧਰਤੀ ਮੇਰਾ ਵਜੂਦ ਹੈ, ਜੋ ਧਰਤੀ ਮੇਰਾ ਖਾਬ, ਜੋ ਧਰਤੀ ਮੇਰਾ ਸਵਾਲ ਹੈ, ਜੋ ਧਰਤੀ ਮੇਰਾ ਜਵਾਬ। ਜੋ ਧਰਤੀ ਮੇਰੀ ਨਮਾਜ਼ ਹੈ, ਜੋ ਧਰਤੀ ਮੇਰੀ ਬਾਂਗ, ਜੋ ਧਰਤੀ ਮੇਰੀਆਂ ਸੱਧਰਾਂ, ਜੋ ਧਰਤੀ ਮੇਰੀ ਤਾਂਘ। ਜੋ ਧਰਤੀ ਦੁਨੀਆ ਹੈ ਮੇਰੀ, ਜੋ ਧਰਤੀ ਮੇਰਾ ਜਹਾਨ, ਜੋ ਧਰਤੀ ਮੇਰਾ ਦੀਨ ਹੈ, ਜੋ ਧਰਤੀ ਮੇਰਾ ਈਮਾਨ। ਜੋ ਧਰਤੀ ਮੇਰਾ ਦੁੱਖ ਹੈ, ਜੋ ਧਰਤੀ ਮੇਰਾ ਸੁੱਖ, ਜੋ ਧਰਤੀ ਮੇਰੀ ਚਾਹ ਹੈ, ਜੋ ਧਰਤੀ ਮੇਰੀ ਭੁੱਖ। ਜੋ ਧਰਤੀ ਮੇਰਾ ਸਿਰ ਹੈ, ਜੋ ਧਰਤੀ ਮੇਰੀ ਅੱਖ, ਜੋ ਧਰਤੀ ਮੇਰੀ ਛਾਤ ਹੈ, ਜੋ ਧਰਤੀ ਮੇਰੀ ਦੱਖ। ਜੋ ਧਰਤੀ ਮੇਰਾ ਕਲਮ ਹੈ, ਜੋ ਧਰਤੀ ਮੇਰੀ ਦਵਾਤ, ਜੋ ਧਰਤੀ ਮੇਰੀ ਕਿਤਾਬ ਹੈ, ਜੋ ਧਰਤੀ ਮੇਰੀ ਬਾਤ। ਜੋ ਧਰਤੀ ਮੇਰੀ ਨਜ਼ਮ ਹੈ, ਜੋ ਧਰਤੀ ਮੇਰਾ ਗੀਤ, ਜੋ ਧਰਤੀ ਮੇਰੀ ਸਾਜਣੀ, ਜੋ ਧਰਤੀ ਮੇਰੀ ਮੀਤ। ਜੋ ਧਰਤੀ ਮੇਰੀ ਸਾਜਣੀ, ਜੋ ਧਰਤੀ ਮੇਰੀ ਮੀਤ।